ਮਿੱਤਰੋ, ਕੀ ਹਾਲ ਚਾਲ? ਸਵਾਗਤ ਅੱਜ ਫਿਰ ਤੁਹਾਡੀ ਨਵੀਂ ਵੀਡੀਓ ਦੇ ਨਾਲ। ਤੇ ਤੁਸੀਂ ਥੰਬਨੇਲ ਵਾਲੇ ਟਾਈਟਲ ਜੋ ਪੜ੍ਹ ਲਿਆ ਹੋਣਾ ਜਦੋਂ ਵੀਡੀਓ ਕਲਿੱਕ ਕਰਨ ਲੱਗੇ ਸੀ। ਤੇ ਅੱਜ ਗੱਲ ਕਰਾਂਗੇ ਵੀਡੀਓ 'ਚ ਮੂਸੇ ਵਾਲੇ ਦੇ ਪਿਓ ਦੀ ਤੇ ਮਾਂ ਦੀ, ਜੋ ਮਾਨਸਾ ਦੇ ਵਿੱਚ ਜਾ ਕੇ ਉਹਨਾਂ ਨੇ ਥਾਣੇ ਦੇ ਵਿੱਚ ਜਾ ਕੇ ਧਰਨਾ ਲਾਇਆ ਹੋਇਆ। ਧਰਨਾ ਕਿਉਂ ਲਾਇਆ ਹੋਇਆ, ਇੰਨਾ ਕੁ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ। ਸੋਸ਼ਲ ਮੀਡੀਆ ਅੱਜ ਕੱਲ੍ਹ ਬੜੀ ਤੇਜ਼ ਆ, ਵੀਡੀਓ ਇੱਕ ਮਿੰਟ 'ਚ ਪਤਾ ਚੱਲ ਜਾਂਦੀ ਹੈ ਕੀ ਹੁੰਦਾ ਕੀ ਨਹੀਂ। ਤੇ ਬਾਕੀ ਚਲੋ ਪਹਿਲਾਂ ਇੱਕ ਆਇਆ ਵੀਡੀਓ ਵੇਖੋ ਤੇ ਫਿਰ ਗੱਲਬਾਤ ਕਰਨਾ ਤੁਹਾਡੇ ਨਾਲ ਕੀ ਹੋਇਆ ਕੀ ਨਹੀਂ। ਪਹਿਲਾਂ ਮੂਸੇ ਵਾਲੇ ਦੇ
ਤੁਸੀਂ ਸਾਡੀ ਮਦਦ ਕਰੋ।
ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟੀ- ਟਾਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ, ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ।
SidhuMooseWala ਦੇ ਪਿਤਾ ਨੇ ਅੱਜ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਾ ਦਿੱਤਾ। ਮੂਸੇਵਾਲਾ ਦੇ ਪਿਤਾ ਨੇ ਦੋਸ਼ ਲਾਇਆ ਕਿ ਉਹਨਾਂ ਨੇ ਵਨ ਡਿਜੀਟਲ ਕੰਪਨੀ ਅਤੇ ਉਸ ਦੇ ਮੈਨੇਜਰ ਬੰਟੀ ਬੈਂਸ ਖਿਲਾਫ ਕਰੀਬ ਛੇ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀ, ਜਿਸ ਤੇ ਕੋਈ ਕਾਰਵਾਈ ਨਹੀਂ ਹੋਈ ਹੈ। ਉਹਨਾਂ ਨੇ ਕਿਹਾ ਕਿ ਬੰਟੀ ਬੈਂਸ ਨੂੰ ਕੰਪਨੀ ਵੱਲੋਂ ਕੱਢਿਆ ਗਿਆ ਹੈ, ਜਿਸ ਤੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਮੀਰ ਮੈਮਨ ਤੇ ਗੁਰਪ੍ਰੀਤ ਸਿੰਘ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਇਸ ਦੇ ਉੱਤੇ ਕੀ ਕੁਝ ਹੋਰ ਕਹਿ ਰਹੇ ਨੇ SidhuMooseWala ਦੇ ਪਿਤਾ, ਆਓ ਸੁਣਦੇ ਹਾਂ।
ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ, ਕੰਪਲੇਂਟ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, ਛੇ ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ। ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ, ਸਾਰੀ ਇਨਕੁਆਰੀ ਹੋ ਗਈ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਚਲੋ ਕੰਪਲੀਟ ਕਰਨੀ।
ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟੀ- ਟਾਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ
ਜੀ ਮਿੱਤਰੋ, ਜਦੋਂ ਤੁਸੀਂ ਹੁਣੀ ਵੀਡੀਓ ਸੁਣੀ ਹੋਏਗੀ ਮੂਸੇ ਦੇ ਪਿਓ ਦੀ ਤੇ ਮਾਂ ਦੀ, ਜੋ ਉਹਨਾਂ ਨੇ ਬਿਆਨ ਦਿੱਤੇ ਹੋਏ ਆ ਪੁਲਿਸ ਦੇ ਸਾਹਮਣੇ, ਜੋ ਪਰਚਾ ਦਿੱਤਾ ਹੋਇਆ ਸੀ ਮੁੰਡੇ ਤੇ ਬੰਟੀ ਬੈਂਸ ਤੇ, ਤੇ ਉਹ ਬੰਟੀ ਬੈਂਸ ਤੇ ਇੱਕ ਕੰਪਨੀ ਸੀ, ਕੰਪਨੀ ਦੇ ਵਿੱਚ ਜੋ ਹੈਂਡਲ ਕਰਦਾ ਸੀ ਉਹਨਾਂ ਦੇ ਯੂਟਿਊਬ ਚੈਨਲ ਕਰਦਾ ਸੀ ਹੈਂਡਲ, ਮੂਸੇ ਵਾਲੇ ਦਾ ਯੂਟਿਊਬ ਹੈਂਡਲ ਕਰਦਾ ਸੀ। ਤੇ ਉਹਨਾਂ ਦੇ ਹੈਂਡਲ ਕਰਦੇ ਕਰਦੇ ਕੀ ਹੋਇਆ, ਉਹਨਾਂ ਨੇ ਕੰਪਨੀ ਨੇ ਜਿਹੜੀ ਮੂਸੇ ਵਾਲੇ ਦੇ ਯੂਟਿਊਬ ਹੈਂਡਲ ਕਰਦੀ ਸੀ, ਉਹਨਾਂ ਨੇ ਜੋ ਪੈਸੇ ਅੱਧੇ ਪੈਸੇ ਦਿੱਤੇ ਨਹੀਂ, ਅੱਧੇ ਦੇ ਤੇ, ਤੇ ਜੋ ਅੱਧੇ ਪੈਸੇ ਆਏ ਉਹਨਾਂ ਕੋਲ ਰਹਿੰਦੇ ਆ, ਉਹ ਦੇਣ ਦਾ ਨਾਂ ਨਹੀਂ ਲੈਂਦੇ। ਤੇ ਮੂਸੇ ਵਾਲੇ ਮੂਸੇ ਦੇ ਪਿਓ ਨੇ ਜੋ ਜਾ ਕੇ ਥਾਣੇ ਵਿੱਚ, ਮਾਨਸਾ ਦੇ ਵਿੱਚ ਥਾਣੇ ਦੇ ਵਿੱਚ ਜਾ ਕੇ ਜੋ ਪਰਚਾ ਦਿੱਤਾ ਹੋਇਆ ਸੀ, ਤੇ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਹਾਲੇ ਤੱਕ ਕੀਤੀ, ਜੋ ਪਰਚਾ ਬਹੁਤ ਸਮੇਂ ਦਾ ਦਿੱਤਾ ਹੋਇਆ ਸੀ। ਤੇ ਬਾਅਦ 'ਚ ਕੀ ਹੁੰਦਾ, ਬਹੁਤ ਸਮਾਂ ਹੋ ਗਿਆ ਸੀ, ਨਾ ਕੋਈ ਕਾਰਵਾਈ ਕਰਦੇ ਸੀ ਨਾ ਕੱਖ। ਜਦੋਂ ਮੂਸੇਵਾਲਾ ਪਿਓ ਜਾਂਦਾ ਸੀ, ਉਹਨਾਂ ਨੂੰ ਗੱਲਾਂ 'ਚ ਪਾ ਕੇ ਫੇਰ ਭੇਜ ਦਿੰਦੇ ਹੁੰਦੇ ਸੀ, ਕਾਰਵਾਈ ਕੋਈ ਨਹੀਂ ਕਰਦੇ ਹੁੰਦੇ। ਇਸ ਕਰਕੇ ਉਹਨਾਂ ਨੇ ਧਰਨਾ ਲਾਇਆ ਆ। ਅਤੇ ਜਿੱਦਾਂ ਤੁਸੀਂ ਸਾਰੀ ਵੀਡੀਓ ਵੇਖੀ ਹੋਣੀ ਆ YouTube 'ਤੇ, ਇੰਸਟਾਗ੍ਰਾਮ 'ਤੇ, ਸਾਰੀ ਗੱਲ ਸੱਚ ਆ। ਅਤੇ ਜੋ ਲਾਡੀ ਬੈਂਸ ਨੂੰ ਕੰਪਨੀ ਦੇ ਥਰੂ ਕੱਢਿਆ ਵੀ ਗਿਆ ਬਾਹਰ, ਪਰ ਉਹਨਾਂ ਨੇ ਪੈਸੇ ਨਹੀਂ ਦੱਸੇ ਕਿੱਥੇ ਆ ਕਿੱਥੇ ਨਹੀਂ। ਅੱਧੇ ਪੈਸੇ ਦੇ ਤੇ ਅੱਧੇ ਪੈਸੇ ਦੇਣ ਦਾ ਨਾਂ ਨਹੀਂ ਲੈਂਦੇ। ਜੋ ਉਹਦੇ ਗੀਤਾਂ ਦੇ ਥਰੂ, YouTube ਤੋਂ ਜੋ ਥਰੂ ਬਣਦੇ ਸੀ ਪੈਸੇ ਕੰਪਨੀ ਦੇ ਵਿੱਚ ਜੋ ਫਸੇ ਹੋਏ ਸੀ, ਕੰਪਨੀ ਵਾਲਿਆਂ ਨੇ ਜੋ ਉਹਨਾਂ ਦੇ ਕੋਈ ਪੈਸਾ ਨਹੀਂ ਵਾਪਸ ਕੀਤਾ। ਅਤੇ ਬਾਕੀ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਸਾਰੀ ਖਬਰ ਤਾਂ ਬਹੁਤ ਚਿਰ ਦੀ ਜੋ ਚੱਲਣ ਦੀ ਆ YouTube 'ਤੇ, ਇੰਸਟਾਗ੍ਰਾਮ 'ਤੇ, ਸਾਰੇ ਟੀਵੀਆਂ 'ਚ ਵੀ ਚੱਲਣ ਦੀ ਆ। ਅਤੇ ਮੇਰਾ ਟਾਈਮ ਹੀ ਹੋਣ ਲੱਗਿਆ ਸੀ ਵੀਡੀਓ ਬਣਾਉਣ ਦਾ, ਫਿਰ ਮੈਂ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕੀਤੀ। ਬਾਕੀ ਜਿੱਦਾਂ ਤੁਸੀਂ ਪੂਰੀ ਵੀਡੀਓ ਸੁਣੀ ਹੋਏਗੀ, ਬਸ ਇਹ ਆਇਆ ਕੱਖ ਹੋਇਆ ਸੀ। ਜੇ ਕੋਈ ਮੈਨੂੰ ਅੱਗੇ ਖਬਰ ਪਤਾ ਚੱਲਦੀ ਆ, ਉਹ ਵੀ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਕੋਸ਼ਿਸ਼ ਕਰੂੰਗਾ ਦੱਸਣ ਨੂੰ YouTube 'ਤੇ ਥਰੂ ਵੀਡੀਓ ਬਣਾ ਕੇ। ਬਾਕੀ ਅੱਜ ਮੈਨੂੰ ਜ਼ਰੂਰ ਦੱਸ ਕੇ ਜਾਓ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਮੇਰੀ ਚੰਗੀ ਲੱਗੀ ਹੋਏਗੀ, ਲਾਈਕ, ਸ਼ੇਅਰ ਤੇ ਕਮੈਂਟ, ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਕੇ ਜਾਓ। ਤੇ ਬਾਏ ਬਾਏ, ਇੱਕ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Bye bye.